ਤਪਾ ਸਾਰੇ ਜਾਣੇ ਜਿੰਨੇ ਵੀ ਸਾਡੀ ਫਿਲਮ ਇੰਡਸਟਰੀ ਦਾ ਲੋ ਸਿੰਗਰ ਇੰਡਸਟਰੀ ਦਾ ਲੋ ਪੋਲੀਟিক্যাল ਸਿਸਟਮ ਤੇ ਲਾ ਲੋ ਕੋਈ ਪੰਚ ਸਰਪੰਚ ਮੰਤਰੀ ਜਾਂ ਤੁਸੀਂ ਉਹਦਾ ਐਨ ਜੀਓਸ ਜਾਂ ਪਰਸਨਲੀ ਨਿੱਜੀ ਤੌਰ ਤੇ ਜਿਹੜੇ ਬੰਦੇ ਵੀ ਇੱਥੇ ਪਹੁੰਚੇ ਨੇ ਇਸ ਕਰੋਪੀ ਦੇ ਵਿੱਚ ਸਾਥ ਦੇਣ ਲਈ ਆਪਣੇ ਭੈਣ ਭਰਾਵਾਂ ਬਸੁਰਗਾ ਜਿਹੜੇ ਜਿਹੜੇ ਇੱਥੇ ਹੰਡਾ ਰਹੇ ਨੇ ਸੰਤਾਪ ਉਹਨਾਂ ਦੇ ਨਾਲ ਮੋਢਾ ਲਾ ਕੇ ਖੜੇ ਉਹਨਾਂ ਸਾਰਿਆਂ ਦਾ ਸੱਚੇ ਦਿਲੋਂ ਧੰਨਵਾਦ ਯਾਰ ਕਮਾਲ ਕਰਤੀ ਕਿਉਂਕਿ ਇੰਨੀ ਇਹ ਹੀ ਪੰਜਾਬੀ ਹੈ ਇਹ ਹੀ ਪੰਜਾਬੀ ਹੈ ਅਸਲੀ ਪੰਜਾਬੀ ਜਿੱਥੇ-ਜਿੱਥੇ ਵੀ ਵੱਸਦੇ ਨੇ ਉਹ ਸਾਰਿਆਂ ਦੀ ਧਰਾ ਨਿਕਲੀ ਹੈ ਇਸ ਵੇਲੇ ਚਾਹੀਦੀ ਓਵਰਸੀਜ਼ ਤੇ ਸਾਡੇ ਭਰਾ ਜਿਵੇਂ ਮੈਂ ਨਿੱਜੀ ਤੌਰ ਤੇ ਗੱਲ ਕਰਾਂ ਤਾਂ ਮੈਂ ਦੇਵ ਕਰੋੜ ਮੇਰਾ ਇੱਕ ਛੋਟਾ ਭਰਾ ਹੈ ਜੀ ਉਹ ਇਸ ਵੇਲੇ ਕੈਨੇਡਾ 'ਚ ਹੈ ਪਰ ਉਹਨੇ ਉਚੇਚੇ ਤੌਰ ਤੇ ਜਿਵੇਂ ਹੁਣ ਅਸੀਂ ਤੋਂ ਬਾਅਦ ਵੀ ਜਦੋਂ ਬੇਸਿਕ ਜਦੋਂ ਪਾਣੀ ਉਤਰਨਾ ਨਾ ਜਦੋਂ ਆ ਉਦੋਂ ਮਾਹੌਲ ਬੜਾ ਖਰਾਬ ਹੋਣਾ ਹੈ ਕਈ ਬਿਮਾਰੀਆਂ ਆਉਣੀਆਂ ਨੇ ਕਾਫੀ ਕੁਛ ਹੋਣਾ ਹੈ ਉਦੋਂ ਸਾਨੂੰ ਜਿਆਦੇ ਲੋੜਾ ਸੀ ਦੁਆਰੇ ਵੀ ਕੀੜਾ ਮਾਰ ਕੇ ਜਾਵਾਂਗੇ ਸੋ ਜਿੰਨਾ ਜੁਨਾ ਸਹਿਯੋਗ ਬਣਦਾ ਸਾਡੇ ਤਾਂ ਲਿਖਿਆ ਵੀ ਹੋਇਆ ਵੀ ਆਪਾਂ ਸਾਰੇ ਦਸਮਾ ਦਸੌਂ ਦੇ ਕੱਢਦੇ ਆ ਸੋ ਇਸ ਵੇਲੇ ਖੜਨਾ ਚਾਹੀਦਾ ਹੈ ਇਹ ਨਹੀਂ ਮੈਟਰ ਕਰਦਾ ਵੀ ਕਿੰਨਾ ਕਿੰਨਾ ਸਮਾਨ ਲੈ ਕੇ ਆ ਰਹੇ ਹੋ ਮੈਟਰ ਕਰਦਾ ਤੁਹਾਡੀ ਸੋਚ ਤੁਹਾਡੀ ਨੀਤ ਕਿਹੜੀ ਨੀਤ ਨਾਲ ਤੇ ਕਿਹੜੀ ਸੋਚ ਨਾਲ ਤੁਸੀਂ ਦਿੰਦੇ ਹੋ ਜ਼ਰੂਰ ਇਸ ਵੇਲੇ ਔਕੀ ਖੜੀ ਵਿੱਚ ਆਪਾਂ ਸਾਰਿਆਂ ਪੰਜਾਬੀਆਂ ਨੂੰ ਜਿੱਥੇ-ਜਿੱਥੇ ਵੀ ਸਾਡੇ ਦੁਨੀਆ ਦੇ ਵਿੱਚ ਵੱਸਦੇ ਨੇ ਕੋਕ ਵਸਦੇ ਨੇ ਔਰ ਚੜਦੀ ਕਲਾ ਚ ਰਹੂਗਾ ਚੜਦੀ ਕਲਾ ਸੀਗਾ ਚੜਦੀ ਕਲਾ ਚ ਰਹੂਗਾ ਹਮੇਸ਼ਾ ਚੜਦੀ ਕਲਾ ਚ ਰਹੂਗਾ ਕਿਉਂਕਿ ਆਪਾਂ ਤਾਂ ਉਹ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਆਪਣੇ ਆਪ ਹੀ ਦੇਖੋ ਹੁਣ ਤੁਸੀਂ ਇੱਕ ਇੱਕ ਵਿੱਚ ਬਰਕਤ ਹੈ ਨਾ ਕਿੰਨੀ ਹੈ ਜਿੱਥੇ ਤੁਸੀਂ ਦੇਖੋ ਜਿਹੜੇ ਪਾਸੇ ਦੇਖੋ ਲੋਕ ਟਰਾਲੀਆਂ ਲੈ ਕੇ ਆਪਦੇ ਆਪ ਲਾਈਨ ਹੀ ਲੱਗੀ ਪਈਆਂ ਮੀਲਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਚਾਰਾ ਆ ਗਿਆ اناਖਾਂਡ ਪਿੰਡ ਦਾ ਸਿੱਧਾ ਆ ਗਿਆ ਤੁਸੀਂ ਹੁਣ ਲਾ ਲਓ ਤਰਪਾਲਾਂ ਗਏ ਤੇ ਤਰਪਾਲਾਂ ਆ ਗਏ ਮੋਟਰ ਬੋਟਸ ਆ ਗਏ ਜਿੱਥੇ ਜਿੱਥੇ ਜਿਹੜਾ ਕੁਝ ਚਾਹੀਦਾ ਸਾਨੂੰ ਉਹ ਪਤਾ ਹੀ ਨਹੀਂ ਆਪਣੇ ਆਪ ਕਿੱਥੋਂ ਆਉਂਦਾ ਹੂੰ ਤੁਸੀਂ ਇਕੱਲੇ ਇਕੱਲੇ ਜੁਨਿਟਰ ਨੂੰ ਦੇਖ ਲਓ ਹਰੇਕ ਬੰਦਾ ਕਹਿੰਦਾ ਮੈਂ ਸ਼ਾਇਦ ਮੈਂ ਤੰਗਾਂ ਜਾਵਾਂ ਜਦੋਂ ਪਰ ਕਦੇ ਵੀ ਕਦੇ ਪੰਜਾਬ ਦੇ ਉੱਤੇ ਕਰੋਪੀ ਆਈ ਹੈ ਤਾਂ ਸਾਡੇ 'ਚ ਇੱਕ ਜੁਟ ਹੋਣ ਦੀ ਭਾਵਨਾ ਜਿਹੜੀ ਉਹ ਵਾਹਿਗੁਰੂ ਨੇ ਬਖਸ਼ੀ ਆਪਾਂ ਸਾਰੇ ਇੱਕਦਮ ਹੀ ਵਾਹਿਗੁਰੂ ਦੋਨੋਂ ਡੁੱਬਰੇ ਹੈਗੇ ਨੇ ਵਾਹਿਗੁਰੂ ਕਿਰਪਾ ਕਰਨ ਸਾਰੇ ਭਰਾ ਭੈਣ ਭਰਾ ਨੇ ਜੀ ਸਾਰੇ ਚੜ੍ਹਦੀ ਕਲਾ ਚ ਰਹਿਣ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਸਾਰਿਆਂ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਵੀ ਸਾਰੇ ਚੜ੍ਹਦੀ ਕਲਾ ਚ ਰਹਿਣ